ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਸਾਢੇ ਸੱਤ ਮੀਟਰ ਹੈ। ਜਿਹੜਾ ਕੱਪੜਾ ਆਪਾਂ ਫੁੱਲ ਵੈਲ ਵਰਤਿਆ, ਜਿਹੜਾ ਤੁਸੀਂ ਪਹਿਲਾਂ ਲੜ ਲਗਾਉਣਾ ਹੈ ਸਿਰ ਦੇ ਸੈਂਟਰ ਚੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਉਸ ਲੜ ਨੂੰ ਜਿਹੜਾ ਮੋਟਾਈ ਦੇ ਵਿੱਚ ਕਰਕੇ ਉਸ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲੈਣਾ ਹੈ। ਐਨ ਉਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਐਨ ਬੈਕ ਤੱਕ ਉਸ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਇੱਕ ਜਿਹੜਾ ਬੈਕ ਤੋਂ ਪਿੰਚ ਕਰਕੇ ਉਸ ਲੜ ਨੂੰ ਇੱਕ ਉਤਲਾ ਜਿਹੜਾ ਪੇਚ ਆ ਉਹ ਤੁਸੀਂ ਬਣਾ ਲੈਣਾ ਹੈ। ਪੇਚ ਬਣਾਉਣ ਤੋਂ ਬਾਅਦ ਲੜ ਨੂੰ ਅੰਗੂਠੇ ਦੀ ਮਦਦ ਨਾਲ ਤੁਸੀਂ ਨੇ ਹਲਕਾ ਜਿਹੜਾ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਉੱਤੋਂ ਮੋੜ ਤੋਂ ਬਾਅਦ ਉਸ ਲੜ ਨੂੰ ਜਿਹੜਾ ਹਲਕਾ ਖਿੱਚ ਲੈਣਾ ਹੈ। ਖਿੱਚਣ ਤੋਂ ਬਾਅਦ ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਦੇਣਾ ਹੈ। ਐਨ ਤੁਸੀਂ ਜਿਹੜਾ ਚੰਗੀ ਤਰ੍ਹਾਂ ਐਨ ਬੈਕ ਤੱਕ ਜਿਹੜਾ ਬਾਜ ਫੇਰਨਾ ਹੈ। ਐਨ ਨੂੰ ਲੜ ਨੂੰ ਜਿਹੜਾ ਪੂਰੀ ਸਫਾਈ ਦੇ ਵਿੱਚ ਲਗਾਉਣਾ ਹੈ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਦੂਸਰਾ ਲੜ ਲਗਾਇਆ ਸੀ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਅੰਗੂਠੇ ਅੰਗੂਠੇ ਦੀ ਮਦਦ ਨਾਲ ਉਸ ਲੜ ਦੇ ਕੋਲੋਂ ਹਲਕਾ ਫਰਕ ਰੱਖ ਕੇ ਇਹਨੂੰ ਮੋੜ ਦੇਣਾ ਹੈ। ਉਸ ਲੜ ਨੂੰ ਜਿਹੜਾ ਡਬਲ ਫੋਲਡ ਕਰ ਲੈਣਾ ਹੈ। ਜੇਕਰ ਤੁਹਾਡਾ ਲੜ ਪਹਿਲਾਂ ਤੋਂ ਹੀ ਮੋਟਾ ਹੈ, ਤੁਸੀਂ ਲੜ ਨੂੰ ਇੱਕ ਵਾਰ ਫੋਲਡ ਕਰ ਸਕਦੇ ਹੋ। ਇਸ ਲੜ ਦੇ ਵਿੱਚ ਵੀ ਚੰਗੀ ਤਰ੍ਹਾਂ ਬੈਕ ਤੱਕ ਤੁਸੀਂ ਜਿਹੜਾ ਬਾਜਾ ਫੇਰ ਲੈਣਾ ਹੈ। ਇਹਨਾਂ ਨੂੰ ਬੈਕ ਤੱਕ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਜਿਹੜੀ ਤੁਹਾਡੀ ਸ਼ੇਪ ਆ ਤੁਸੀਂ ਹਲਕੀ ਜਿਹੀ ਫਿੱਡੀ ਮਿੱਡੀ ਕਰ ਲੈਣੀ ਹੈ। ਨੋਕ ਆ ਜਿਹੜੀ ਤੁਸੀਂ ਬਾਹਲੀ ਤਿੱਖੀ ਨਹੀਂ ਰੱਖਣੀ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਬੈਕ ਤੋਂ ਪਿੰਚ ਕਰਕੇ ਉਸ ਲੜ ਨੂੰ ਜਿਹੜਾ ਖਿੱਚ ਕੇ ਅੱਗਾ ਜਿਹੜਾ ਤਾਂ ਥੱਲੇ ਨੂੰ ਸਾਫ਼ ਕਰਕੇ ਤੇ ਉਤਲਾ ਪੇਜ ਬਣਾ ਕੇ ਅੰਦਰਲਾ ਕੱਪੜਾ ਅੰਦਰ ਨੂੰ ਅੱਗਾ ਕੱਪੜਾ ਜਿਹੜਾ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਲੜ ਨੂੰ ਫੇਰ ਉਸ ਲੜ ਨੂੰ ਵੀ ਜਿਹੜਾ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਅੱਗੇ ਨੂੰ ਲੜ ਨੂੰ ਫੇਰ ਖਿੱਚ ਲੈਣਾ ਹੈ। ਖਿੱਚ ਕਰਨ ਤੋਂ ਬਾਅਦ ਉਸ ਲੜ ਨੂੰ ਜਿਹੜਾ ਹਲਕਾ ਫੇਰ ਇੱਕ ਵਾਰ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਇੱਕ ਵਾਰ ਤਹਾਂ ਤੋਂ ਵੀ ਇੱਕ ਵਾਰ ਲੜ ਨੂੰ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਸਫਾਈ ਦੇ ਵਿੱਚ ਕਰਕੇ ਲਗਾਉਣਾ ਹੈ। ਇਸ ਲੜ ਨੂੰ ਜਿਹੜਾ ਤਹਾਂ ਤੋਂ ਇੱਕ ਵਾਰ ਫੋਲਡ ਕਰਕੇ ਇਸ ਲੜ 'ਤੇ ਜਿੰਨੇ ਵੀ ਤੁਹਾਡੇ ਵਾਲ ਹੋਣਗੇ ਤੁਸੀਂ ਨੇ ਕੱਢ ਲੈਣੇ ਹਨ। ਇਸ ਲੜ ਦੇ ਵਿੱਚ ਵੀ ਜਿਹੜਾ ਬਾਲ ਦੀ ਸਫਾਈ ਕਰ ਦੇਣੀ ਹੈ। ਐਨ ਬੈਕ ਤੱਕ ਸਫਾਈ ਕਰਕੇ ਇਸ ਲੜ ਨੂੰ ਲਗਾ ਦੇਣਾ ਹੈ। ਜਿਹੜੇ ਸਾਰੇ ਲੜਾਂ ਦਾ ਫਾਸਲਾ ਤੁਸੀਂ ਓਨਾ ਹੀ ਰੱਖਣਾ ਜਿੰਨਾ ਤੁਸੀਂ ਪੈ ਬਾਕੀ ਲੜਾਂ ਦਾ ਰੱਖਿਆ ਸੀ। ਉਤਲੇ ਪੇਚਾਂ ਦੇ ਵਿੱਚ ਜਿਹੜਾ ਤੁਸੀਂ ਬਾਜ ਫੇਰ ਲੈਣਾ ਹੈ। ਉਤਲੇ ਪੇਚਾਂ ਦਾ ਵੀ ਜਿਹੜਾ ਤੁਹਾਡਾ ਫਾਸਲਾ ਉਹ ਤੁਸੀਂ ਸੈੱਟ ਕਰ ਲੈਣਾ ਹੈ। ਸਾਰੇ ਲੜਾਂ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਜਿਹੜਾ ਬਾਜ ਉਹ ਤੁਸੀਂ ਫੇਰ ਲੈਣਾ ਹੈ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਤੁਹਾਨੂੰ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਖਿੱਚ ਕੇ ਚੰਗੀ ਤਰ੍ਹਾਂ ਜਿਹੜਾ ਉਤਲਾ ਪੇਚ ਆ ਉਹ ਨੇ ਬਣਾ ਲੈਣਾ ਹੈ। ਬਣਾਉਣ ਤੋਂ ਬਾਅਦ ਲੜ ਨੂੰ ਵੀ ਇੱਕ ਵਾਰ ਹਲਕਾ ਜਿਹਾ ਅੰਦਰ ਨੂੰ ਫੋਲਡ ਕਰ ਦੇਣਾ ਹੈ। ਬਣਾਉਣ ਤੋਂ ਬਾਅਦ ਲੜ ਨੂੰ ਜਿਹੜਾ ਸਾਫ਼ ਕਰ ਲੈਣਾ ਹੈ। ਜਿਹੜੇ ਵੀਰਾਂ ਨੇ ਸਾਡੇ YouTube ਚੈਨਲ ਨੂੰ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨ। ਇੱਕ ਵਾਰ ਉਸ ਲੜ ਨੂੰ ਫੇਰ ਅੰਦਰ ਨੂੰ ਫੋਲਡ ਕਰਕੇ ਉਹ ਉਤਲਾ ਪੇਚ ਉਸ ਲੜ ਦਾ ਬਣਾ ਲੈਣਾ ਹੈ। ਉਸ ਲੜ ਨੂੰ ਵੀ ਅੰਗੂਠੇ ਦੀ ਮਦਦ ਨਾਲ ਉਸ ਲੜ ਨੂੰ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਇੱਕ ਵਾਰ ਫੇਰ ਉਸ ਲੜ ਨੂੰ ਜਿਹੜਾ ਡਬਲ ਫੋਲਡ ਕਰ ਲੈਣਾ ਹੈ। ਇਸ ਲੜ ਨੂੰ ਵੀ ਇੱਕ ਵਾਰ ਤਾਹਾਂ ਤੋਂ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਜਿਹੜਾ ਸਾਰਾ ਲੜਾਂ ਦਾ ਉਤਲਾ ਜਿਹੜਾ ਪੇਚ ਆ ਉਹਨੇ ਬਣਾ ਲੈਣਾ ਹੈ। ਬੈਕ ਤੱਕ ਉਹਨੇ ਇਸ ਲੜ ਨੂੰ ਜਿਹੜਾ ਫੋਲਡ ਕਰਨਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਬੈਕ ਤੱਕ ਜਿਹੜਾ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਉਹਨੇ ਲੜ ਨੂੰ ਲਗਾ ਦੇਣਾ ਹੈ। ਤੇ ਅੱਗੇ ਹਲਕਾ ਉੱਤੋਂ ਜਿਹੜਾ ਥੋੜ੍ਹਾ ਲੜ ਹੋਊਗਾ ਉਹਨੇ ਦੱਬ ਦੇਣਾ ਹੈ। ਚੰਗੀ ਤਰ੍ਹਾਂ ਲੜ ਦੇ ਵਿੱਚ ਜਿਹੜਾ ਬਾਜ ਫੇਰ ਲੈਣਾ ਹੈ। ਐਨ ਬੈਕ ਤੱਕ ਤੁਸੀਂ ਬਾਜ ਦੇ ਨਾਲ ਜਿਹੜੀ ਲੜਾਂ ਦੀ ਲੜ ਦੀ ਸਫਾਈ ਆ ਉਹ ਕਰ ਲੈਣੀ ਹੈ। ਉਤਲੇ ਪੇਚਾਂ ਦੇ ਅੱਗੇ ਫੇਰ ਤੁਸੀਂ ਜਿਹੜਾ ਬਾਜ ਫੇਰ ਲੈਣਾ ਹੈ। ਤੁਹਾਡਾ ਲੜ ਲਗਾਇਆ ਸੀ ਉਸ ਲੜ ਦੇ ਵਿੱਚ ਵੀ ਜਿਹੜਾ ਚੰਗੀ ਤਰ੍ਹਾਂ ਬਾਜ ਫੇਰ ਲੈਣਾ ਹੈ। ਚੰਗੀ ਤਰ੍ਹਾਂ ਜਿਹੜੀ ਤੁਹਾਡੀ ਸ਼ੇਪ ਆ ਉਹਨੂੰ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਤਾਹਾਂ ਰੱਖ ਕੇ ਉਸ ਲੜ ਦਾ ਵੀ ਜਿਹੜਾ ਤਾਹਾਂ ਵਾਲਾ ਪੇਚ ਆ ਤੁਸੀਂ ਬਣਾ ਲੈਣਾ ਹੈ। ਇਸ ਲੜ ਨੂੰ ਫੇਰ ਇੱਕ ਵਾਰ ਤੋਂ ਫੋਲਡ ਕਰਨਾ ਹੈ। ਤੇ ਜਿਹੜਾ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਅੰਗੂਠੇ ਦੀ ਮਦਦ ਨਾਲ ਤੁਸੀਂ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਹਲਕਾ ਖਿੱਚ ਕੇ ਇਸ ਲੜ ਨੂੰ ਜਿਹੜਾ ਡਬਲ ਫੋਲਡ ਕਰਨਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਬੈਕ ਤੋਂ ਤੁਸੀਂ ਸਾਫ਼ ਕਰਕੇ ਲਗਾਉਣਾ ਹੈ। ਚੰਗੀ ਤਰ੍ਹਾਂ ਜਿਹੜਾ ਤੁਸੀਂ ਲੜ ਹੈਗਾ ਤੁਸੀਂ ਸਾਈਡ ਤੋਂ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਇੱਕ ਵਾਰ ਫੇਰ ਉਸ ਲੜ ਨੂੰ ਜਿਹੜਾ ਖਿੱਚ ਕੇ ਹਲਕਾ ਕੱਪੜਾ ਰੱਖ ਕੇ ਤਾਂ ਵਾਲਾ ਉਸ ਲੜ ਨੂੰ ਫੋਲਡ ਕਰ ਦੇਣਾ ਹੈ।
ਚੰਗੀ ਤਰ੍ਹਾਂ ਬੈਕ ਤੱਕ ਉਸ ਲੜ ਨੂੰ ਜਿਹੜਾ ਸਾਫ਼ ਕਰਕੇ ਲਗਾ ਦੇਣਾ ਹੈ। ਸਾਰੇ ਲੜਾਂ ਦੇ ਵਿੱਚ ਚੰਗੀ ਤਰ੍ਹਾਂ ਬੈਕ ਤੱਕ ਨੇ ਬਾਜਵਾ ਫੇਰ ਲੈ ਬਾਜਾ ਜਿਹੜਾ ਫੇਰ ਲੈਣਾ ਹੈ। ਉੱਤੇ ਵੀ ਜਿਹੜਾ ਛੇਵੇਂ ਲੜ ਦੇ ਉੱਤੇ ਜਿਹੜਾ ਚੰਗੀ ਤਰ੍ਹਾਂ ਬਾਜ ਫੇਰ ਲੈਣਾ ਹੈ। ਤੁਹਾਡਾ ਜਿਹੜਾ ਸਾਈਡ ਪੇਚ ਵਾਲੀ ਸਾਈਡ 'ਤੇ ਜਿਹੜਾ ਡਬਲ ਲੜ ਹੋਊਗਾ ਤਾਂ ਉੱਤੇ ਲੜ ਬਣਾਉਣਾ ਹੈ ਤੁਸੀਂ, ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਉੱਤੇ ਲੜ ਵੀ ਜਿਹੜਾ ਸਾਫ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਉਸ ਲੜ ਨੂੰ ਵੀ ਜਿਹੜਾ ਬੈਕ ਤੱਕ ਨੇ ਸਾਫ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਲੜ ਨੂੰ ਜਿਹੜਾ ਬੈਕ ਤੱਕ ਨੇ ਸਾਫ਼ ਕਰ ਲੈਣਾ ਹੈ। ਸਾਰੇ ਲੜਾਂ ਦੇ ਵਿੱਚ ਐਨ ਪ੍ਰੋਪਰ ਤੁਸੀਂ ਜਿਹੜਾ ਬਾਜ ਫੇਰ ਲੈਣਾ ਹੈ। ਚੰਗੀ ਤਰ੍ਹਾਂ ਜਿਹੜੀ ਸ਼ੇਪ ਆ ਤੁਸੀਂ ਸੈੱਟ ਕਰ ਲੈਣੀ ਹੈ। ਜਿਹੜੇ ਵੀ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡਾ ਛੇਵਾਂ ਲੜਾ ਉਸ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਪ੍ਰੋਪਰ ਤੁਸੀਂ ਬਾਜ ਫੇਰ ਲੈਣਾ ਹੈ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨ ਅਤੇ ਜਿਹੜੇ ਵੀਰਾਂ ਨੇ ਸਾਡੇ Facebook page ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਜ਼ਰੂਰ ਕਰਨ। ਚੰਗੀ ਤਰ੍ਹਾਂ ਤੁਸੀਂ ਪੇਜ ਨੂੰ ਤਿੱਖੇ ਕਰ ਲੈਣੇ ਹਨ। ਜੇਕਰ ਤੁਹਾਡੇ ਜਿਹੜੇ ਲੜ ਨੇ ਉਹ ਥ੍ਰੀ ਡੀ ਨਹੀਂ ਹੁੰਦੇ, ਤੁਸੀਂ ਉਸ ਲੜਾਂ ਹੱਥਾਂ ਹੱਥਾਂ 'ਤੇ ਹਲਕਾ ਜਿਹਾ ਪਾਣੀ ਲਾ ਕੇ ਜਾਂ ਫਿਰ ਪੱਗ ਨੂੰ ਪਾਣੀ ਲਾ ਕੇ ਉਸ ਲੜ ਨੂੰ ਜਿਹੜਾ ਥ੍ਰੀ ਡੀ ਕਰ ਸਕਦੇ ਹੋ। ਉਹਦੇ ਕਰਕੇ ਜਿਹੜੇ ਤੁਹਾਡੇ ਲੜ ਨੇ ਉਹ ਸਿੱਧੇ ਖੜ੍ਹੇ ਹੋ ਜਾਣਗੇ। ਕਈ ਵਾਰ ਲੜ ਨੇ ਜਿਹੜੇ ਉਹ ਖੜ੍ਹੇ ਨਹੀਂ ਸਿੱਧੇ ਥ੍ਰੀ ਡੀ ਨਹੀਂ ਹੁੰਦੇ ਅਤੇ ਤੁਸੀਂ ਪਾਣੀ ਲਾ ਕਰੋਗੇ, ਤੁਹਾਡੇ ਜਿਹੜੇ ਲੜ ਨੇ ਉਹ ਚੰਗੀ ਤਰ੍ਹਾਂ ਜਿਹੜਾ ਥ੍ਰੀ ਡੀ ਹੋ ਜਾਣਗੇ। ਚੰਗੀ ਤਰ੍ਹਾਂ ਜਿਹੜੀ ਤੁਹਾਡੀ ਸ਼ੇਪ ਆ ਉਹ ਸੈੱਟ ਕਰ ਲੈਣੀ ਹੈ। ਐਨ ਤੁਸੀਂ ਜਿਹੜਾ ਪਿੱਛੇ ਵੀ ਜਿਹੜਾ ਬਾਜ ਫੇਰ ਲੈਣਾ ਹੈ।
ਜਿਹੜਾ ਤੁਸੀਂ ਨੇ ਛੇਵਾਂ ਲੜ ਲਗਾਉਣਾ ਹੈ, ਕਲਗੀ ਲੜ ਲਗਾਉਣਾ ਹੈ, ਛੇਵੇਂ ਲੜ ਦੇ ਜਿਹੜਾ ਛੇਵੇਂ ਲੜ ਦੇ ਉੱਤੇ ਜਿਹੜਾ pagg ਪੈਨ ਲਗਾਉਣਾ ਹੈ। ਜਿਹੜਾ pagg ਪੈਨ ਲਗਾਉਣਾ ਤੁਸੀਂ ਨੇ ਨੱਕ ਦੀ ਜਮਾਂ ਹੀ ਸੇਧ ਦੇ ਵਿੱਚ ਲਗਾਉਣਾ ਹੈ, ਨੱਕ ਦੇ ਖੱਬੇ ਜਾਂ ਸੱਜੇ ਪਾਸੇ ਵੱਧ ਘੱਟ ਨਹੀਂ ਲਗਾਉਣਾ। ਉਸ ਲੜ ਨੂੰ ਜਿਹੜਾ ਕਲਗੀ ਲੜ ਲਗਾਉਣਾ, ਤੁਸੀਂ ਲੜ ਦੀ ਪੂਣੀ ਖੋਲ੍ਹ ਕੇ ਉਤਲਾ ਪੱਲਾ ਥੱਲੇ ਨੂੰ ਫੋਲਡ ਕਰਕੇ ਅਤੇ ਥੱਲੜਾ ਪੱਲਾ ਉੱਤੇ ਨੂੰ ਫੋਲਡ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਹ ਲੜ ਦੇ ਉੱਤੇ ਅੱਗੇ ਹੱਥ ਫੇਰ ਲੈਣਾ ਹੈ। ਹੱਥ ਫੇਰਨ ਤੋਂ ਬਾਅਦ ਉੱਤੇ ਇੱਕ ਬਾਜ ਫੇਰ ਕੇ ਉਸ ਲੜ ਨੂੰ ਜਿਹੜਾ ਥੋੜ੍ਹਾ ਵੱਧ ਲੜ ਹੋਊਗਾ, ਤੁਸੀਂ ਨੇ ਉਸ ਲੜ ਨੂੰ ਉੱਤੋਂ ਜਾਂ ਥੱਲਿਓਂ ਫੋਲਡ ਕਰ ਦੇਣਾ ਹੈ ਅਤੇ pagg ਲੜ ਨੂੰ ਥੱਲੇ pagg ਪੈਨ ਦੇ ਥੱਲੇ 'ਚ ਲਿਆ ਕੇ ਥੱਲੇ 'ਚ ਲਿਆ ਕੇ ਸੈੱਟ ਕਰਕੇ ਸੱਜੇ ਪਾਸੇ ਵੱਲ ਨੂੰ ਘੁਮਾ ਦੇਣਾ ਹੈ। ਸੱਜੇ ਪਾਸੇ ਵੱਲ ਨੂੰ ਘੁਮਾ ਕੇ ਉਸ ਲੜ ਨੂੰ ਜਿਹੜਾ ਹਲਕਾ ਜਿਹਾ ਖੋਲ੍ਹ ਕੇ ਲੜ ਨੂੰ ਜਿਹੜਾ ਸ਼ੇਪ ਦੇ ਕੋਲ ਦੱਬ ਦੇਣਾ ਹੈ। ਚੰਗੀ ਤਰ੍ਹਾਂ ਜਿਹੜਾ ਤੁਸੀਂ ਲੜ ਨੂੰ ਦੱਬ ਦੇਣਾ ਹੈ। ਜਿਹੜੇ ਵੀਰਾਂ ਦਾ ਲੜ ਢਿੱਲਾ ਹੋ ਜਾਂਦਾ ਹੈ ਕਲਗੀ ਲੜ, ਉਸ ਲੜ ਨੂੰ ਉਸ ਉਸ ਲੜ ਦੇ ਉੱਤੇ ਜਿਹੜਾ ਤੁਸੀਂ pagg ਪੈਨ ਲਗਾ ਸਕਦੇ ਹੋ। pagg ਪੈਨ ਲਗਾਉਣ ਦੇ ਨਾਲ ਜਿਹੜਾ ਤੁਹਾਡਾ ਲੜ ਆ ਉਹ ਸਿੱਧਾ ਉਹ pagg ਪੈਨ ਦੇ ਨਾਲ ਲਗਾਉਣ ਦੇ ਨਾਲ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਹੋਏਗਾ ਅਤੇ ਚੰਗੀ ਤਰ੍ਹਾਂ ਜਿਹੜੀ ਸ਼ੇਪ ਆ ਉਹ ਤੁਸੀਂ ਸੈੱਟ ਕਰ ਲੈਣੀ ਹੈ। ਚੰਗੀ ਤਰ੍ਹਾਂ ਜਿਹੜਾ ਤੁਸੀਂ ਛੇਵੇਂ ਲੜ ਦੇ ਵਿੱਚ ਵੀ ਜਿਹੜਾ ਬਾਜ ਫੇਰ ਲੈਣਾ ਹੈ। ਚੰਗੀ ਤਰ੍ਹਾਂ ਜਿਹੜਾ ਉਤਲਾ ਪੇਜ ਉਹਨੇ ਥ੍ਰੀ ਡੀ ਕਰ ਲੈਣਾ ਹੈ। ਕਾਂਡੀ ਦੇ ਸਾਰੇ ਲੜਾਂ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਬਾਜਾ ਫੇਰ ਲੈਣਾ ਹੈ। ਜਿਹੜਾ ਤੁਸੀਂ ਸਿਰ ਢੱਕਣਾ, ਜਿਹੜਾ ਸਿਰ ਦੇ ਸੈਂਟਰ 'ਚ ਜਿਹੜਾ ਪਹਿਲਾ ਲੜ ਲਗਾਇਆ ਸੀ ਉਸ ਲੜ ਨੂੰ ਖਿੱਚ ਕੇ ਸਾਰੇ ਜਿਹੜਾ ਪੂਰੇ ਸਿਰ ਦੇ ਉੱਤੇ ਕਵਰ ਕਰਕੇ ਉਸ ਲੜ ਨੂੰ ਜਿਹੜਾ ਪੂਰੇ ਸਿਰ ਦੇ ਉੱਤੇ ਕਵਰ ਕਰਕੇ ਉਸ ਲੜ ਨੂੰ ਦੱਬ ਦੇਣਾ ਹੈ। ਜਿਹੜਾ ਤੁਸੀਂ ਪਿਛਲਾ ਲੜ ਲਗਾਉਣਾ ਹੈ, ਦੋਨਾਂ ਸਾਈਡ ਤੋਂ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਬੈਕ 'ਤੇ ਦੱਬ ਦੇਣਾ ਹੈ। ਜਿਹੜੇ ਵੀਰਾਂ ਸਾਡੀ ਵੀਡੀਓ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।